ਫਗਵਾੜਾ ਦੇ ਰੇਲਵੇ ਸਟੇਸ਼ਨ ਤੇ ਚੱਲ ਰਹੇ ਕੰਮ ਦਾ ਕੇੰਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵੱਲੋਂ ਕੀਤਾ ਗਿਆ ਦੌਰਾ। ਇਸ ਮੌਕੇ ਉੱਥੇ ਚੱਲ ਰਹੇ ਕੰਮ ਸੰਬੰਧੀ ਜਾਣਕਾਰੀ ਵੀ ਹਾਸਲ ਕੀਤੀ ਗਈ। ਇਸ ਦੌਰਾਨ ਕੇੰਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਦੱਸਿਆ ਕਿ ਸਟੇਸ਼ਨ ਵਿਖੇ ਭਾਰਤ ਸਰਕਾਰ ਵੱਲੋਂ ਭੇਜੀ ਗਈ ਗ੍ਰਾਂਟ ਨਾਲ ਬੜੀ ਹੀ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਹੈ। ਇਸ ਮੌਕੇ ਸਟੇਸ਼ਨ ਮਾਸਟਰ ਵੱਲੋਂ ਵੀ ਭਰੋਸਾ ਦਿਵਾਇਆ ਗਿਆ ਕਿ ਇਹ ਕੰਮ 31 ਮਾਰਚ ਤੱਕ ਮੁਕੰਮਲ ਕਰਵਾ ਦਿੱਤਾ ਜਾਵੇਗਾ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki ਰਾਹੇਂ ਤੋਂ ਧਰੁਵ ਕਲੂਚਾ ਦੀ ਰਿਪੋਰਟ।
ਅੱਜ ਫਗਵਾੜਾ ਰੇਲਵੇ ਸਟੇਸ਼ਨ ਦਾ ਦੌਰਾ ਕੀਤਾ। ਕਾਫੀ ਤੇਜ਼ੀ ਨਾਲ ਕੰਮ ਇੱਥੇ ਹੋ ਰਿਹਾ। ਫਗਵਾੜਾ railway station world class station ਬਣਾਉਣ ਦੀ ਸਾਡੀ ਕੋਸ਼ਿਸ਼ ਹੈ ਔਰ ਵੱਡੀ ਵੱਡੀ ਰਕਮ ਇੱਥੇ ਖਰਚ ਕੀਤੀ ਜਾ ਰਹੀ ਹੈ। ਪਲੇਟਫਾਰਮ ਨੰਬਰ 1 ਕਾਫੀ ਤਿਆਰ ਹੋ ਗਿਆ ਔਰ ਐਲੀਵੇਸ਼ਨ ਵੀ ਜਿਹੜੀ ਉਹ ਵੀ ਤਿਆਰ ਹੋ ਰਹੀ ਹੈ। ਫਿਰ ਜਲਦੀ ਹੈ, 31 ਮਾਰਚ ਤੱਕ ਕਾਫੀ ਕੰਮ ਇਹ 31 ਦਾ ਹੋ ਜਾਏਗਾ ਔਰ ਸਾਰਾ ਕੰਮ ਜਲਦੀ ਕੰਪਲੀਟ ਕੀਤਾ ਜਾਏਗਾ।
ਸਾਡੇ ਮਾਨਨੀਯ ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਦੀ ਇੱਕ ਸੋਚ ਰਹੀ ਆ ਸ਼ਹਿਰ ਦੇ ਵਿੱਚ ਡਿਵੈਲਪਮੈਂਟ, ਵਿਕਾਸ। ਅੱਜ ਸਟੇਸ਼ਨ ਦਾ ਦੌਰਾ ਜਲਦੀ ਕੀਤਾ ਗਿਆ। ਸਟੇਸ਼ਨ ਮਾਸਟਰ, ਹੋਰ ਸਾਰਾ ਸਟਾਫ, ਜਿਨ੍ਹਾਂ ਨੇ ਇਹ ਵਿਸ਼ਵਾਸ ਦਵਾਇਆ ਵੀ 31 ਮਾਰਚ ਤੱਕ ਇਹ ਸਾਰਾ ਕਲੀਅਰ ਕਰ ਦਿੱਤਾ ਜਾਊਗਾ। ਅੱਜ ਸਟੇਸ਼ਨ ਦੀ ਦੇਖੋ ਤੁਸੀਂ ਵਿਵਸਥਾ, 82 ਕਰੋੜ ਰੁਪਈਆ ਜਿਹੜਾ ਫਗਵਾੜਾ ਬਹੁਤ ਜੰਕਸ਼ਨ ਜਿਹੜਾ ਵੱਡਾ ਸਟੇਸ਼ਨ ਬਣ ਰਿਹਾ ਔਰ ਲੋਕਾਂ ਦਾ ਇੰਨਾ ਇੱਥੇ ਦੇਖੋ ਤੁਸੀਂ ਲੋਕ ਨਕੋਦਰ, ਨਵਾਂ ਸ਼ਹਿਰੋਂ, ਹੁਸ਼ਿਆਰਪੁਰੋਂ, ਕਿੱਥੋਂ ਕਿੱਥੋਂ ਜਿਹੜੇ ਵੀਰ ਸਾਡੇ ਆਉਂਦੇ। ਅੱਜ ਲਵਲੀ ਦੇ, ਜੀਐਨਏ ਦੇ, ਰਾਮਗੜ੍ਹੀਆ ਕਾਲਜ, ਮਤਲਬ ਦੂਰੋਂ ਦੂਰੋਂ ਜਿਹੜੇ ਇੱਥੇ ਸਟੂਡੈਂਟ ਤੇ ਭੈਣਾਂ ਸਾਡੀਆਂ ਆਉਂਦੀਆਂ। ਅੱਜ ਬੜੀ ਖੁਸ਼ੀ ਹੋਈ ਆ, ਸਾਡੇ ਮੰਤਰੀ ਸਾਹਿਬ ਨੇ ਦੌਰਾ ਲਾਇਆ ਇੱਥੇ ਔਰ ਜਲਦੀ ਹੀ ਜਿਹੜਾ ਸਟੇਸ਼ਨ ਪਬਲਿਕ ਦੇ ਹਵਾਲੇ ਕਰਤਾ ਜਾਊਗਾ। ਇੱਥੇ ਦੇ ਕਾਊਂਟਰ ਵੀ ਅੱਜ ਮੰਗ ਕੀਤੀ ਆ ਵੀ ਦੋ, ਇੱਕ ਸਿਟੀਜ਼ਨ ਜਿਹੜਾ ਕਾਊਂਟਰ ਜ਼ਰੂਰੀ ਆ। ਆਮ ਜਿਹੜੇ ਬੱਚੇ ਸਟੂਡੈਂਟ ਜਿਹੜੇ ਆ ਉਹ ਲਾਈਨਾਂ 'ਚ ਲੱਗਦੇ ਆ, ਉਹ ਜਿਹੜੇ ਬਜ਼ੁਰਗ ਆ, ਜਿਹੜੇ ਕੋਈ ਹੈਂਡੀਕੈਪਸ, ਜਿਹੜੀਆਂ ਕੋਈ ਲੇਡੀਜ਼ ਸਾਡੀਆਂ ਬਜ਼ੁਰਗ ਭੈਣਾਂ, ਉਹਨਾਂ ਵਾਸਤੇ ਵੀ ਇੱਕ ਕਾਊਂਟਰ ਜਿਹੜਾ ਖੋਲ੍ਹਿਆ ਜਾਵੇ। ਜਦੋਂ ਸਵੇਰ ਨੂੰ ਆਪਾਂ ਟਿਕਟ ਕਰਾਉਂਦੇ ਆ ਤਾਂ ਉਹਦੇ ਵਾਸਤੇ ਇੱਕ ਪ੍ਰੋਬਲਮ ਆਉਂਦੀ ਆ। 10 ਵਜੇ ਇੱਕ ਲੱਗਦੀ, ਇੱਕ 11 ਵਜੇ, 3 ਟਾਇਰ ਆਰਡੀਨਰੀ ਔਰ ਏਸੀ ਵਾਸਤੇ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਉਦੋਂ ਜਦੋਂ ਟਿਕਟਾਂ ਸਵੇਰੇ ਲੈਣੀਆਂ ਤਤਕਾਲ ਦੀਆਂ। ਤਾਂ ਬਹੁਤ ਖੁਸ਼ੀ ਹੋਈ ਅੱਜ ਸਾਡੇ ਮੰਤਰੀ ਸਾਹਿਬ ਦੀ ਇੱਕ ਸੋਚ ਆ ਸ਼ਹਿਰ ਨੂੰ ਹੋਰ ਵਧੀਆ। ਦੇਖੋ ਐਡਾ ਵੱਡਾ ਨੈਸ਼ਨਲ ਫਲੈਗ ਫਗਵਾੜੇ ਜਿਹੜਾ ਇਹ ਦੋ ਦੇ ਦਿੱਤੇ ਫਗਵਾੜੇ, ਇੱਕ ਕਾਰਪੋਰੇਸ਼ਨ 'ਚ ਸਾਡੇ ਇੱਕ ਲੱਗਾ, ਉਹ ਦੇ ਲੋ ਬੰਦ ਪਿਆ। ਤੇ ਇੱਥੇ ਜਿਹੜਾ ਨੈਸ਼ਨਲ ਜਿਹੜੀ ਰੇਲਵੇ ਦੇ ਵਿੱਚ ਉਹ ਕਿੰਨਾ ਲਗਾਤਾਰ ਚੱਲ ਰਿਹਾ, 26 ਜਨਵਰੀ ਤੋਂ ਇਹ ਨੈਸ਼ਨਲ ਫਲੈਗ ਜਿਹੜਾ ਚੱਲ ਰਿਹਾ ਔਰ ਕਾਰਪੋਰੇਸ਼ਨ ਦਾ ਇਹ ਹਾਲ ਆ ਵੀ 2 ਦਿਨ ਲਾ ਕੇ ਤੇ ਥੱਲੇ ਲਾ ਦਿੰਦੇ ਆ। ਅੱਜ ਮੰਤਰੀ ਸਾਹਿਬ ਨੇ ਆਉਣ ਵਾਲਾ ਜਿਹੜਾ ਸਮਾਂ ਲੋਕ ਸਭਾ ਦਾ, ਮੈਨੂੰ ਉਮੀਦ ਆ ਵੀ ਸਾਡੇ ਮੰਤਰੀ ਸਾਹਿਬ ਹੀ ਇੱਥੇ ਦੁਬਾਰਾ ਲੋਕ ਸਭਾ ਦੇ ਇਲੈਕਸ਼ਨ ਦੁਬਾਰਾ ਹੋ ਰਿਹਾ ਔਰ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆ ਦਾ ਦੌਰਾ ਵੀ ਕਰ ਰਹੇ ਆ। ਡਿਵੈਲਪਮੈਂਟ ਵਿਕਾਸ ਵਾਸਤੇ ਲੱਖਾਂ ਕਰੋੜਾਂ ਰੁਪਏ ਪਹਿਲਾਂ ਵੀ ਲਾਇਆ, ਹੁਣ ਵੀ ਲਾਇਆ ਔਰ ਜਲਦੀ ਹੀ ਡਿਵੈਲਪਮੈਂਟ ਤੇਜ਼ੀ ਨਾਲ ਚੱਲ ਰਹੀ ਆ ਔਰ ਜੋ ਵਿਕਾਸ ਹੋ ਰਿਹਾ ਸੈਂਟਰ ਗੌਰਮੈਂਟ ਦੇ ਪੈਸਿਆਂ ਨਾਲ ਹੋ ਰਿਹਾ। ਪੰਜਾਬ ਸਰਕਾਰ ਦਾ ਅੱਜ ਫੇਲ ਆ, ਨਾ ਇੱਥੇ ਕਮਿਸ਼ਨਰ, ਨਾ ਕੋਈ ਅਫਸਰ, ਨਾ ਕੋਈ ਡਿਵੈਲਪਮੈਂਟ, ਨਾ ਵਿਕਾਸ। ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ।
ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਦੌਰਾ ਲਾ ਕੇ ਸਟੇਸ਼ਨ ਤੇ ਆਮ ਨਾਗਰਿਕ ਨਾਲ ਗੱਲਬਾਤ ਕਰਕੇ ਔਰ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ। ਧੰਨਵਾਦ।
ਅੱਜ ਮੰਤਰੀ ਸਾਹਿਬ ਦਾ, ਸ੍ਰੀ ਸੋਮ ਪ੍ਰਕਾਸ਼ ਜੀ ਦਾ ਸਰਪ੍ਰਾਈਜ਼ ਇੰਸਪੈਕਸ਼ਨ ਸੀਗਾ ਔਰ ਉਹਨਾਂ ਨੇ ਆ ਕੇ ਪੂਰਾ ਸਟੇਸ਼ਨ ਦਾ ਇੰਸਪੈਕਸ਼ਨ ਕੀਤਾ ਔਰ ਬਹੁਤ ਚੀਜ਼ਾਂ ਦੀ ਜਿਹੜੀ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਔਰ ਉਹਦਾ ਵੀ ਦੱਸਿਆ ਕਿ ਬਈ 31 ਮਾਰਚ ਦੇ ਆਸ-ਪਾਸ ਅਸੀਂ ਇਹਨੂੰ ਕੰਪਲੀਟ ਕਰ ਦਾਂਗੇ। ਔਰ ਜੋ ਵੀ ਕਮੀ ਪੇਸ਼ੀ ਬਾਰੇ ਵੀ ਉਹਨਾਂ ਨੂੰ ਪੁੱਛਿਆ, ਉਹ ਵੀ ਦੱਸਿਆ। ਕੁਝ ਗੱਡੀਆਂ ਦੇ ਸਟਾਪੇਜ ਬਾਰੇ ਵੀ ਪੁੱਛਿਆ, ਨੰਬਰ ਆਫ ਟ੍ਰੇਨ ਦੇ ਕਿੰਨੇ ਸਟਾਪੇਜ ਨੇ, ਉਹਦਾ ਵੀ ਦੱਸਿਆ ਤੇ ਹੋਰ ਵੀ ਜੋ ਵੀ ਜਿਹੜੀ ਸਟੇਸ਼ਨ ਦੀ ਜਾਣਕਾਰੀ ਸੀਗੀ, ਉਹ ਮੰਤਰੀ ਸਾਹਿਬ ਨੂੰ ਦਿੱਤੀ ਹੈ। ਉਹ ਅੱਜ ਇਹਨਾਂ ਦਾ ਸਰਪ੍ਰਾਈਜ਼ ਦੌਰਾ ਸੀ ਔਰ ਉਹ ਉਹਨਾਂ ਸਰਪ੍ਰਾਈਜ਼ ਦੌਰਾ ਕਰਕੇ ਉਹਨਾਂ ਅੱਜ ਉਹਨਾਂ ਚਲੇ ਗਏ।
ਸਰ, ਸ਼ੁਭ ਨਾਮ ਕੀ ਆਪਣਾ?
ਮੇਰਾ ਦਵਿੰਦਰ ਸਿੰਘ, ਐਸਐਸ ਫਗਵਾੜਾ।